ਉੱਥੇ ਮਹਾਰਾਜ ਆਪਣੀ ਕਥਾ ਬਿਆਨ ਕਰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦੇ ਵਿੱਚ ਲਿਖਦੇ ਆ, ਚਿੱਤ ਨਾ ਭਇਓ ਹਮਰੋ ਆਵਨ ਕਹਿ ਚੁਭੀ ਰਹੀ ਸੁਰਤ ਪ੍ਰਭ ਚਰਨ, ਮੇਰਾ ਤਾਂ ਚਿੱਤ ਹੀ ਨਹੀਂ ਸੀ ਕਰਦਾ ਆਉਣ ਦਾ। ਫਿਰ ਮਹਾਰਾਜ ਕਹਿੰਦੇ ਵੀ ਮੈਨੂੰ ਉਸ ਚਿੱਤ ਦੇ ਵਿੱਚ ਲਿਆਉਣ ਵਾਸਤੇ ਅਕਾਲ ਪੁਰਖ ਨੇ ਮੈਨੂੰ ਹੁਕਮ ਕੀਤਾ ਵੀ ਤੁਹਾਨੂੰ ਜਾਣਾ ਪਏਗਾ।
ਹੂੰ
ਜਿਮ ਤਿਮ ਕਹਿ ਪ੍ਰਭ ਮੋਹ ਕੋ ਸਮਝਾਇਓ, ਜਿਵੇਂ ਤਿਵੇਂ ਕਹਿ ਕੇ ਅਕਾਲ ਪੁਰਖ ਨੇ ਮੈਨੂੰ ਸਮਝਾਇਆ ਕਿ ਤੁਸੀਂ ਜਾਓ, ਜਾਓ। ਕਿਉਂ ਜਾਓ? ਕਿ ਇਸ ਧਰਤੀ ਉੱਤੇ ਜਿੰਨੇ ਵੀ ਮੈਂ ਆਪਣੇ ਵੱਲੋਂ ਭੇਜੇ ਸੀ, ਉਹ ਸਾਰੇ ਮੈਨੂੰ ਹੀ ਭੁੱਲ ਕੇ ਆਪ ਹੀ ਰੱਬ ਬਣ ਗਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਤੁਸੀਂ ਅਬ ਮੈਂ ਕਥਾ ਪੜ੍ਹ ਕੇ ਦੇਖੋ ਜਿਹੜੀ ਮਹਾਰਾਜ ਨੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਆ ਆਪਣੀ ਅਬ ਮੈਂ ਆਪਣੀ, ਉਹਦੇ ਵਿੱਚ ਮਹਾਰਾਜ ਨੇ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਕਿਹਾ, ਮਹਾਦੇਵ ਅਚੁੱਤ ਕਹਾਇਓ ਬ੍ਰਹਮਾ ਆਪ ਪਰਮੇਸ਼ਰ ਜਾਣੋ। ਕਹਿੰਦੇ ਬ੍ਰਹਮਾ ਕਹਿੰਦਾ ਸੀ ਮੈਂ ਹੀ ਪਰਮੇਸ਼ਰ ਹਾਂ, ਮਹਾਦੇਵ ਕਹਿੰਦਾ ਸੀ ਮੈਂ ਪਰਮੇਸ਼ਰ ਹਾਂ, ਮੈਂ ਸਾਰਿਆਂ ਨੂੰ ਮਾਰ ਦੂੰਗਾ। ਵਿਸ਼ਨੂੰ ਕਹਿੰਦਾ ਮੇਰੀ ਪੂਜਾ ਕਰੋ। ਸਿੱਧਾ ਕਿਹਾ ਮਹਾਰਾਜ ਸਾਹਿਬ ਨੇ। ਮਹਾਰਾਜ ਕਹਿੰਦੇ ਦੱਤਾਤਰੇ ਆਇਆ, ਉਹਨੂੰ ਰੱਬ ਨੂੰ ਭੇਜਿਆ, ਦੱਤਾਤਰੇ ਨੂੰ ਰੱਬ ਨੇ ਭੇਜਿਆ, ਦੱਤਾਤਰੇ ਨੇ ਆ ਕੇ ਆਪਣਾ ਪੰਥ ਚਲਾ ਲਿਆ। ਗੋਰਖਨਾਥ ਆਇਆ, ਗੋਰਖਨਾਥ ਨੂੰ ਰੱਬ ਨੇ ਸ਼ਕਤੀਆਂ ਦੇ ਕੇ ਭੇਜਿਆ, ਗੋਰਖਨਾਥ ਨੇ ਆਪਣਾ ਪੰਥ ਚਲਾਇਆ। ਗੁਰੂ ਸਾਹਿਬ ਨੇ ਸਪਸ਼ਟ ਲਿਖਿਆ, ਸਪਸ਼ਟ ਬਿਲਕੁਲ, ਵੀ ਉਹਨਾਂ ਨੇ ਸਭ ਨੇ ਆਪਣੇ ਆਪਣੇ ਜਿਨ ਜਿਨ ਤਨਕ ਸਿੱਧ ਕੋ ਪਾਇਓ ਤਿਨ ਤਿਨ ਆਪਣੋ ਰਾਹ ਚਲਾਇਓ। ਜਿਨ੍ਹਾਂ ਜਿਨ੍ਹਾਂ ਨੇ ਮਾੜੀ ਮੋਟੀ ਸਿੱਧੀ ਪ੍ਰਾਪਤ ਕੀਤੀ ਆਪਣੇ ਆਪਣੇ ਰਾਹ ਚਲਾਨੇ। ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ, ਪਰਮੇਸ਼ਰ ਨੂੰ ਨਹੀਂ ਜਾਣਾ। ਤਾਂ ਕਰਕੇ ਮੈਨੂੰ ਪਰਮੇਸ਼ਰ ਨੇ ਭੇਜਿਆ। ਜਾਓ ਜਾਏ ਤਹਾਂ ਤੁਮ ਧਰਮ ਚਲਾਵੋ, ਜਾਓ ਦੁਸ਼ਟ ਦਮਨ ਜੀ ਜਾਓ, ਜਾ ਕੇ ਧਰਮ ਚਲਾਓ। ਉਹ ਧਰਮ ਚਲਾਉਣਾ ਕੀਤਾ ਤੇ ਉਸ ਧਰਮ ਦੇ ਵਿੱਚ ਜਿਹੜੇ ਪਖੰਡ ਦਾ ਗੁਰੂ ਸਾਹਿਬ ਜੀ ਨੇ ਉੱਤੇ ਖੰਡਨ ਕੀਤਾ ਵੀ ਜਿਹੜੇ ਲੋਕ ਇੱਥੇ ਦੱਤਾਤਰੇय ਵਰਗੇ, ਗੋਰਖਨਾਥ ਵਰਗੇ ਜਾਂ ਵੱਡੇ ਵੱਡੇ ਦੇਵੀ ਦੇਵਤੇ ਬ੍ਰਹਮਾ ਵਰਗੇ ਆਏ, ਜਿਹੜੇ ਲੋਕ ਉਹ ਆਏ ਉਹਨਾਂ ਨੇ ਇੱਥੇ ਆ ਕੇ ਆਪਣਾ ਧਰਮ ਚਲਾਇਆ। ਮੈਂ ਇੱਥੇ ਆਇਆ, ਮੈਂ ਆਪਣਾ ਧਰਮ ਨਹੀਂ ਚਲਾਉਣ ਆਇਆ, ਮੈਂ ਪਰਮੇਸ਼ਰ ਦਾ ਚਲਾਉਣ ਆਇਆ। ਆਪਣੀ ਗੱਲ ਕਰਦਿਆਂ ਕਹਿੰਦੇ ਜੋ ਮੁਝ ਕੋ ਪਰਮੇਸ਼ਰ ਉਚਨਾ ਤੇ ਸਭ ਨਰਕ ਕੁੰਟ ਮੈਂ ਪਰ।
ਹੂੰ
ਮੈਨੂੰ ਕਹਿੰਦੇ ਪਰਮੇਸ਼ਰ ਵੀ ਨਾ ਜਾਣੋ, ਮੋਕੋ ਦਾਸ ਤਵਨ ਕਾ ਜਾਣੋ, ਜਾਂ ਮਹਿ ਭੇਦ ਨਾ ਰੰਚਕ ਮਾਨੋ। ਪਰ ਉਹਨਾਂ ਨੇ ਦ੍ਰਿੜਤਾ ਕੀ ਕਰਾਈ? ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਹੂੰ
ਯਾਹੀ ਕਾਜ ਧਰਾ ਹਮ ਜਨਮੰ ਸਰਬ ਸਮਝ ਲੇਹੋ ਸਾਧੂ ਸਭ ਮਨਮੰ।
ਹੂੰ
ਕਹਿੰਦੇ ਇਸ ਕਰਕੇ ਮੈਂ ਅਵਤਾਰ ਧਾਰਨ ਕੀਤਾ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਕੌਤਕ, ਜਿਹੜਾ ਤੁਸੀਂ ਸਵਾਲ ਕੀਤਾ ਕਿ ਮਹਾਰਾਜ ਜੋਤੀ ਜੋਤ ਸਮਾਏ, ਕੀ ਉਹਦਾ ਪ੍ਰਸੰਗ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਮਹਾਰਾਜ ਸਾਹਿਬ ਜੀ ਨੇ ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਹਜ਼ੂਰ ਸਾਹਿਬ ਕੀਤੀ ਹੈ।
ਚੌਦਾਂ ਸੌ ਤੀਹ ਅੰਗਾਂ ਦੀ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ ਹਜੂਰ ਸਾਹਿਬ ਦੀ ਧਰਤੀ ਤੇ।
ਹਜ਼ੂਰ ਸਾਹਿਬ ਦੀ ਧਰਤੀ
ਹਾਂਜੀ, ਮਹਾਰਾਜ ਜੀ ਨੇ ਉੱਥੇ ਕਥਾ ਨੂੰ ਸਮਾਪਤੀ ਕਰਕੇ ਤੇ ਮਹਾਰਾਜ ਸਾਹਿਬ ਨੂੰ ਗੁਰਤਾ ਗੱਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਸੰਪੂਰਨਤਾ ਦਿਵਸ ਮਨਾਇਆ।
ਗੁਰਤਾ ਗੱਦੀ ਦਿੱਤੀ। ਨਹੀਂ, ਅਸੀਂ ਇਹ ਤਾਂ ਲੋਕੀ ਪੜ੍ਹ ਲੈਂਦੇ ਆ ਵੀ ਗੁਰੂ ਸਾਹਿਬ ਨੇ ਉੱਥੇ ਗੁਰੂ ਮਾਣਿਓ ਗ੍ਰੰਥ ਉਚਾਰਨ ਕੀਤਾ, ਪਰ ਇਹ ਕੋਈ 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 ਦੱਸਦਾ ਵੀ ਪਹਿਲਾਂ ਪਹਿਲਾਂ।
ਹਾਂ ਨਾ ਗੁਰੂ ਗੁਰੂ ਨਹੀਂ, ਇਤਿਹਾਸ ਇਤਿਹਾਸਕਾਰ ਸਾਡੇ ਇਤਿਹਾਸ ਨਹੀਂ ਸਾਡਾ ਝੂਠਾ ਹੋ ਸਕਦਾ। ਸਾਡੇ ਇਤਿਹਾਸ ਨੇ ਉੱਥੇ ਮਹਾਰਾਜ ਜੀ ਦਾ ਸੱਤ ਮਹੀਨੇ ਤੋਂ ਉੱਤੇ ਦਾ ਸਮਾਂ ਦੱਸਿਆ।
ਅੱਛਾ ਜੀ।
ਉਹਨਾਂ ਸਮਾਂ ਰੋਜ਼ ਦਰਬਾਰ ਸਜਦਾ ਸੀ। ਇੱਥੋਂ ਤੱਕ ਕਿ ਇਤਿਹਾਸ ਕਹਿੰਦਾ ਕਿ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੇਹ ਮੁਕਤੀ ਹੋ ਗਏ ਸੀ। ਕਹਿੰਦੇ ਮਹਾਰਾਜ ਅਸੀਂ ਚੱਲੇ ਹਾਂ। ਮਹਾਰਾਜ ਕਹਿੰਦੇ ਨਹੀਂ ਭਾਈ ਦਇਆ ਸਿੰਘ, ਧਰਮ ਸਿੰਘ ਜੀ, ਤੁਹਾਡੇ ਤੋਂ ਸੇਵਾਵਾਂ ਲੈਣੀਆਂ। ਇਹੋ ਤੱਕ ਇੱਥੋਂ ਤੱਕ ਦਾ ਇਤਿਹਾਸ ਜਿਹੜਾ ਹੈ ਗੁਰੂ ਸਾਹਿਬ ਜੀ ਦਾ ਉੱਥੋਂ ਦਾ, ਉੱਥੇ ਤੇ ਗੁਰੂ ਸਾਹਿਬ ਜੀ ਨੇ ਗੁਰਤਾ ਗੱਦੀ ਦਿੱਤੀ ਹੈ। ਮਹਾਰਾਜ ਨੇ ਆਪਣੇ ਮੁਖ ਤੋਂ ਸਾਰੀ ਗੁਰਬਾਣੀ ਦੇ ਅਰਥ ਕੀਤੇ ਹੈ।
ਹੂੰ
ਸੋ ਇਸ ਕਰਕੇ ਉਹ ਤਾਂ ਬਹੁਤ ਵੱਡਾ ਜਿਹੜਾ ਦਸਮ ਗ੍ਰੰਥ ਸਾਹਿਬ ਜੀ ਦਾ ਤੇ ਹਜੂਰ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਕਥਾ ਕੀਤੀ ਸਾਰੇ ਸਿੰਘਾਂ ਦੇ ਸਰੀਰ ਦੇਹ ਮੁਕਤ ਹੋ ਗਏ। ਮਤਲਬ ਸਾਰੇ ਆਪਣੇ ਸਰੀਰ ਨੂੰ ਛੱਡਣ ਨੂੰ ਗੁਰੂ ਸਾਹਿਬ ਜੀ ਨੇ ਜਿਸ ਵੇਲੇ ਕਥਾ ਕੀਤੀ ਹੈ, ਉਸ ਵੇਲੇ ਗੁਰੂ ਸਾਹਿਬ ਜੀ ਨੇ ਉਹ ਸਾਰੀ ਕਥਾ ਸੁਣਾਉਣ ਤੋਂ ਬਾਅਦ ਸਰੀਰ ਦੇ ਭੇਦ ਨੂੰ ਬਿਲਕੁਲ ਹੀ ਖਤਮ ਕਰਤਾ।
ਵਾਹਿਗੁਰੂ।
ਸਭ ਆਤਮ ਦੇ ਵਿੱਚ ਹੀ ਪ੍ਰਵੇਸ਼ ਕਰ ਗਏ, ਪਰਮੇਸ਼ਰ ਦੇ ਵਿੱਚ ਹੀ।
ਪਰਮੇਸ਼ਰ ਦੇ ਵਿੱਚ ਲੀਨ।
ਤੁਸੀਂ ਸੋਚੋ ਕਿ ਅੱਜ ਗੁਰਬਾਣੀ ਦੀ ਕਥਾ ਦੇ ਭੇਦ ਨੂੰ ਕੋਈ ਵਿਦਵਾਨ ਕਰਦਾ ਹੋਵੇ ਤਾਂ ਆਪਾਂ ਭੇਦ ਹੋ ਜਾਂਦੇ ਹਾਂ। ਜੇ ਉਹ ਕਥਾ ਗੁਰੂ ਗੋਬਿੰਦ ਸਿੰਘ ਆਪ ਕਰ ਰਹੇ ਹੋਣ, ਤੁਸੀਂ ਮਹਿਸੂਸ ਕਰਕੇ ਦੇਖੋ, ਇੱਕ ਓੰਕਾਰ ਆਤਮਾ ਨੂੰ ਚੀਰ ਦਊਗਾ।
ਹੂੰ ਵਾਹਿਗੁਰੂ। ਹੂੰ
ਉਹ ਇੱਕ ਓੰਕਾਰ ਦਾ ਅਰਥ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਰਨਾ।
ਜਿਵੇਂ ਅਸੀਂ ਦਸਮ ਦਵਾਰ ਦੀਆਂ ਗੱਲਾਂ ਕਰਦੇ ਹਾਂ ਵੀ ਕਹਿੰਦੇ ਦਸਵਾਂ ਦਵਾਰ ਖੁੱਲ ਜਾਂਦਾ, ਪਰਮੇਸ਼ਰ 'ਚ ਬੰਦਾ ਲੀਨ, ਮਤਲਬ ਉਹ ਪਰਮੇਸ਼ਰ ਦੇ ਵਿੱਚ ਸਾਰੇ ਲੀਨ ਹੋ ਗਏ ਸੀ।
ਹੋ ਮੈਂ ਤੁਸੀਂ ਤੁਸੀਂ ਮਹਿਸੂਸ ਕਰਕੇ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਕਥਾ ਕਰ ਗੁਰੂ ਗੋਬਿੰਦ ਸਿੰਘ ਜੀ ਕਥਾ ਕਰਦੇ।
ਵਿਜ਼ੂਅਲਾਈਜ਼ ਕਿੰਨੀ ਵੱਡੀ ਗੱਲ ਹੈ।
ਹਾਂ, ਦੇਖੋ ਆਪ ਵਾਹਿਗੁਰੂ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਿੰਘਾਂ ਨੂੰ ਇੰਨੀ ਕਥਾ ਸੁਣਾਈ, ਇੰਨਾ ਸਭ ਕੁਝ ਦੱਸਤਾ, ਫਿਰ ਮਹਾਰਾਜ ਨੇ ਕਿਹਾ ਵੀ ਹੁਣ ਮੈਂ ਜੋਤੀ ਜੋਤ ਸਮਾਣਾ।
ਹਾਂ ਵਾਹਿਗੁਰੂ।
ਤੇ ਸਾਰੇ ਸਿੰਘ ਭਾਈ ਦਇਆ ਸਿੰਘ ਜੀ ਦੇ ਸਹਿਤ ਸਾਰੇ ਵਿਰਾਗੀ ਹੋ ਗਏ, ਸਾਰੇ ਵਿਰਾਗੀ ਹੋ ਗਏ। ਨਾਲੇ ਸਾਰੀ ਕਥਾ ਸੁਣ ਲਈ, ਨਾਲੇ ਪਤਾ ਸਰੀਰ ਹੈ ਹੀ ਨਹੀਂ, ਅਵਤਾਰ ਜਨਮ ਹੀ ਨਹੀਂ ਲੈਂਦਾ, ਨਾਲੇ ਫਿਰ ਵਿਰਾਗੀ ਹੋ ਗਏ। ਸਭ ਦੇ ਅੱਥਰੂ ਵਹਿਣ ਲੱਗ ਪਏ, ਮਹਾਰਾਜ ਤੁਸੀਂ ਸਾਨੂੰ ਛੱਡ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਚਲੋ ਨਹੀਂ ਜਾਂਦੇ, ਐਂ ਕਰੋ ਆ ਜਾਓ, ਕੱਲਾ ਕੱਲਾ ਆ ਕੇ ਫਤਿਹ ਬੁਲਾ ਲਓ। ਜਿਹੜਾ ਆਇਆ ਕਰੇ ਮਹਾਰਾਜ ਸਾਹਿਬ ਬੈਠੇ ਆ, ਚਰਨਾਂ ਨੂੰ ਸਪਰਸ਼ ਕਰਦਾ, ਸਪਰਸ਼ 'ਚ ਮਹਾਰਾਜ ਆ ਨਹੀਂ ਰਹੇ, ਬੈਠੇ ਦਿਸ ਰਹੇ ਆ। ਜਦੋਂ ਇੱਥੋਂ ਤੱਕ ਸਾਰੇ ਨੇ ਮਹਾਰਾਜ ਤੁਸੀਂ ਸਾਨੂੰ, ਮਹਾਰਾਜ ਕਹਿੰਦੇ ਅਸੀਂ ਇੱਥੇ ਹੀ ਹਾਂ, ਬਸ ਹੁਣ ਇਹ ਸਮਝ ਲਓ ਜਦੋਂ ਆਵਾਜ਼ ਮਾਰੋਗੇ ਆ ਜਾਂਗੇ, ਸਰੀਰ ਕਰਕੇ ਅੱਜ ਹੀ ਆ।
ਵਾਹਿਗੁਰੂ।
ਗੁਰੂ ਸਾਹਿਬ ਜੋਤੀ ਜੋਤ ਸਮਾਏ। ਨਾ ਗੁਰੂ ਨਾਨਕ ਸਾਹਿਬ ਜੀ ਦਾ ਕਿਸੇ ਨੇ ਅੰਤਮ ਵੇਲੇ ਸੰਸਕਾਰ ਕੀਤਾ, ਉਦੋਂ ਵੀ ਚਾਦਰ ਹੀ ਰਹਿ ਗਈ ਸੀ ਅੱਧੀ ਪਾਰਕ ਹੈ ਨਾ, ਤੇ ਨਾ ਹੀ ਗੁਰੂ ਗੋਬਿੰਦ ਸਿੰਘ, ਨਾ ਗੁਰੂ ਜਨਮ ਲੈਂਦੇ ਆ।
ਚਾਦਰ ਹੀ ਰਹਿ ਗਈ ਸੀ। ਹੂੰ
ਤੇ ਨਾ ਗੁਰੂਆਂ ਦਾ, ਅਵਤਾਰਾਂ ਦਾ ਕਦੇ ਵੀ ਜੋਤ ਜੋਤ ਜੋਤੀ ਜੋਤ ਰਲੀ ਸੰਪੂਰਨ ਸੀ।
ਮਤਲਬ ਸੰਪੂਰਨ ਕੀ।
ਉਹ ਤਾਂ ਜੋਤ ਸੀ, ਜੋਤ ਨੇ ਆਕਾਰ ਧਾਰਨ ਕੀਤਾ। ਉਸ ਜੋਤ ਆਕਾਰ ਨੂੰ ਕਿਸੇ ਨੇ ਨਿਰੰਕਾਰ ਕਿਹਾ, ਕਿਸੇ ਨੇ ਗੁਰੂ ਨਾਨਕ ਕਹਿ ਦਿੱਤਾ। ਉਹ ਆਕਾਰ ਧਾਰਨ ਕਰਦੀ ਦਸਵੇਂ ਪਾਤਸ਼ਾਹ ਤੱਕ ਆਈ ਤੇ ਮੁੜ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਅਭੇਦ ਹੋ ਗਈ, ਹਨਾ?
ਕਈ ਇਹ ਵੀ ਗੱਲ ਕਹਿ ਦਿੰਦੇ ਆ ਵੀ ਉਹਨਾਂ ਨੇ ਪਤਾ ਨਹੀਂ ਦਰਵਾਜ਼ੇ, ਮਤਲਬ ਨੋਰ ਛੋਟੇ ਹੁੰਦੇ ਜਿਹੜੀਆਂ ਗੱਲਾਂ ਕਹਾਣੀਆਂ ਕਹਾਣੀਆਂ ਦੇ ਵਿੱਚੋਂ ਤੁਹਾਨੂੰ ਮੈਂ ਦੱਸ ਰਿਹਾ, ਇਹ ਪੁੱਛਣੀਆਂ ਜ਼ਰੂਰੀ ਹੁੰਦੀ ਹੈ ਕਿ ਲੋਕਾਂ ਦਾ ਜਿਹੜਾ ਕਨਸੈਪਟ ਹੈ ਉਹ ਕਲੀਅਰ ਹੋ ਜਾਏ, ਜਿਹੜੇ ਇਹਨੂੰ ਅੱਜ ਵੀ ਸੱਚ ਸਮਝੀ ਬੈਠੇ।
ਹਾਂ, ਜ਼ਰੂਰ।
ਕਿ ਇਹ ਵੀ ਗੱਲ ਕਹਿ ਦਿੰਦੇ ਆ ਵੀ ਉਹਨਾਂ ਨੇ ਜਿਹੜਾ ਇੱਕ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਘੋੜੇ ਨਾਲ ਹੀ ਚਲੇ ਗਏ, ਕੁਛ ਇਹੋ ਜਿਹੀ ਵੀ।
ਨਹੀਂ, ਉਹ ਇਹ ਕਨਸੈਪਟ ਇਹ ਹੋਇਆ ਸੀ।